Sangrur Lok Sabha seat ਦੀ ਗੱਲ ਕਰਾਂਗੇ। ਸੰਗਰੂਰ ਹਮੇਸ਼ਾ ਤੋਂ ਦਿਲਚਸਪ ਸੀਟ ਹੈ ਤੇ ਇਸ ਵਾਰ ਵੀ ਮੁਕਾਬਲਾ ਦਿਲਚਸਪ ਹੋਣ ਦੀਆਂ ਉਮੀਦਾਂ ਲਗਾਈਆਂ ਜਾ ਰਹੀਆਂ ਨੇ, ਕਿਉਂਕਿ ਪੰਜ ਵੱਡੇ ਪਾਰਟੀਆਂ ਦੇ ਵੱਡੇ ਉਮੀਦਵਾਰ ਨੇ ਜਿਹੜੇ ਉਹ ਚੋਣ ਮੈਦਾਨ ਦੇ ਵਿੱਚ ਨੇ ਤੇ ਸਾਰੇ ਹੀ ਆਪਣੀ ਆਪਣੀ ਜਿੱਤ ਦਾ ਦਾਅਵਾ ਕਰ ਰਹੇ ਨੇ। ਪਰ ਗਰਾਊਂਡ ਰਿਪੋਰਟਸ ਅਤੇ ਪਿਛਲੇ ਅੰਕੜੇ ਕੀ ਕਹਿੰਦੇ ਨੇ, ਉਹਨਾਂ ਦੇ ਆਧਾਰ ਤੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜਾ ਉਮੀਦਵਾਰ ਇਸ ਵਾਰ ਚੋਣ ਦੇ ਵਿੱਚ ਜਿੱਤ ਹਾਸਲ ਕਰ ਸਕਦਾ ਜਾਂ ਪਹਿਲੇ ਜਾਂ ਦੂਜੇ ਨੰਬਰ ਤੇ ਰਹਿ ਸਕਦਾ ਹੈ। ਵੀਡੀਓ ਦੇ ਚੱਲਦੇ ਚੱਲਦੇ ਉਸ ਉਮੀਦਵਾਰ ਦੀ ਪਾਰਟੀ ਅਤੇ ਉਸ ਉਮੀਦਵਾਰ ਦਾ ਨਾਂ ਤੁਹਾਨੂੰ ਦੱਸਾਂਗੇ ਕਿ ਕਿਹੜਾ ਦੂਜਿਆਂ ਦੇ ਮੁਕਾਬਲੇ ਅੱਗੇ ਚੱਲ ਰਿਹਾ। ਪਹਿਲਾਂ ਗੱਲ ਉਮੀਦਵਾਰਾਂ ਦੀ ਕਰ ਲੈਂਦੇ ਹਾਂ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ Simranjit Singh Mann ਖੁਦ ਚੋਣ ਮੈਦਾਨ ਦੇ ਵਿੱਚ ਨੇ, ਜੋ ਕਿ ਬਾਈ ਇਲੈਕਸ਼ਨ ਦੇ ਵਿੱਚ ਜਿੱਤੇ ਸੀ ਤੇ ਉਸ ਧਾਰਨਾ ਨੂੰ ਤੋੜ ਦਿੱਤਾ ਸੀ ਜਿਹੜੀ ਕਿ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਸੰਗਰੂਰ ਤਾਂ ਸਾਡੀ ਰਾਜਧਾਨੀ ਹੈ। ਅਨਮੋਲ ਗਗਨ ਮਾਨ ਹੋਰਾਂ ਦਾ ਇੱਕ ਬਿਆਨ ਤੁਹਾਨੂੰ ਹਲੇ ਵੀ ਯਾਦ ਹੋਣਾ, ਜਿਸ ਦੇ ਵਿੱਚ ਉਹ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਕਿਤੇ ਵੀ ਹਾਰ ਸਕਦੀ ਹੈ ਪਰ ਸੰਗਰੂਰ ਦੇ ਵਿੱਚ ਕਦੇ ਨਹੀਂ ਹਾਰੇਗੀ। ਪਰ ਸੰਗਰੂਰ ਵਾਲਿਆਂ ਨੇ ਕਹਿੰਦੇ ਹਮੇਸ਼ਾ ਆਕੜਾਂ ਹੀ ਭੰਨੀਆਂ ਨੇ ਤੇ ਉਸ ਧਾਰਨਾ ਨੂੰ ਤੋੜ ਦਿੱਤਾ, ਜਿਸ ਦੇ ਵਿੱਚ ਸਿਰਫ ਕੁਝ ਹੀ ਮਹੀਨੇ ਸਰਕਾਰ ਬਣੀ ਨੂੰ ਹੋਏ ਸੀ ਤੇ ਕੁਝ ਮਹੀਨਿਆਂ ਬਾਅਦ ਹੀ Simranjit Singh Mann ਨੂੰ ਦੂਜੀ ਵਾਰ ਸੰਗਰੂਰ ਤੋਂ ਐਮਪੀ ਬਣਾ ਦਿੱਤਾ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ Simranjit Singh Mann ਨੇ ਜਿਹੜੇ ਬਹੁਤ ਉਤਰਾਅ ਚੜ੍ਹਾਅ ਜ਼ਿੰਦਗੀ ਦੇ ਵਿੱਚ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਦੇਖੇ ਨੇ, ਕਦੇ ਉਹਨਾਂ ਨੂੰ ਜਿੱਥੇ ਉਹ ਸੰਗਰੂਰ ਤੋਂ ਦੋ ਵਾਰ ਐਮਪੀ ਬਣੇ, ਇੱਕ ਵਾਰ ਤਰਨਤਾਰਨ ਤੋਂ, ਜੋ ਕਿ ਅੱਜ ਕੱਲ੍ਹ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਨਾਂ ਤੇ ਸੀਟ ਜਾਣੀ ਜਾਂਦੀ ਹੈ, ਉੱਥੋਂ ਐਮਪੀ ਬਣਦੇ ਆ ਉੱਨੀ ਸੌ ਉਨਾਨਵੇਂ ਦੇ ਵਿੱਚ, ਨੜਿਨਵੇਂ ਦੇ ਵਿੱਚ, ਤੇ ਹੁਣ ਬਾਈ ਇਲੈਕਸ਼ਨ ਦੇ ਵਿੱਚ ਸੰਗਰੂਰ ਤੋਂ ਨੜਿਨਵੇਂ ਦੇ ਵਿੱਚ ਸੰਗਰੂਰ ਅਤੇ ਉਨਾਨਵੇਂ ਦੇ ਵਿੱਚ ਤਰਨਤਾਰਨ ਸੀਟ ਤੋਂ ਉਹ ਐਮਪੀ ਬਣਦੇ ਆ। ਇਸ ਦੌਰਾਨ ਅਮਰਗੜ੍ਹ ਦੀ ਜਿਹੜੀ ਦੋ ਹਜ਼ਾਰ ਬਾਈ ਦੀ ਚੋਣ ਸੀ, ਉਸ ਦੇ ਵਿੱਚ ਵੀ ਵੱਡੀਆਂ ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੇ। ਦੋ ਹਜ਼ਾਰ ਚੌਦਾਂ ਦੀ ਤਰਨਤਾਰਨ ਉਹਨਾਂ ਨੇ ਲੜਿਆ ਸੀ ਤੇ ਤਰਨਤਾਰਨ ਤੋਂ ਚੰਗੀਆਂ ਵੋਟਾਂ ਪਈਆਂ ਤੇ ਦੋ ਹਜ਼ਾਰ ਚਾਰ ਦੇ ਵਿੱਚ ਸੰਗਰੂਰ ਤੋਂ ਵੀ ਚੰਗੀਆਂ ਵੋਟਾਂ ਪਈਆਂ। ਹਾਲਾਂਕਿ ਬਾਕੀ ਇਲੈਕਸ਼ਨ ਦੇ ਵਿੱਚ ਉਹਨਾਂ ਦੇ ਨਮੋਸ਼ੀ ਉਹਨਾਂ ਨੂੰ ਦੇਖਣੀ ਪਈ ਅਤੇ ਉਹਨਾਂ ਨੇ ਉੱਨੀ ਸੌ ਚੁਰਾਸੀ ਦੇ ਚੱਲਦਿਆਂ ਆਪਣੀ ਨੌਕਰੀ ਤੋਂ ਅਸਤੀਫਾ ਦਿੱਤਾ ਸੀ ਤੇ ਹਮੇਸ਼ਾ ਖਾਲਿਸਤਾਨ ਪੱਖੀ ਮੰਨੇ ਜਾਂਦੇ ਨੇ ਤੇ ਉਹਨਾਂ ਦੀ ਪਾਰਟੀ ਦਾ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਪੱਕਾ ਸਟੈਂਡ ਰਿਹਾ ਕਿ ਸਾਨੂੰ ਖਾਲਿਸਤਾਨ ਚਾਹੀਦਾ। ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਘੱਟ ਅਜਿਹੇ ਸਿਆਸਤਦਾਨ ਰਹਿ ਗਏ ਨੇ ਜਿਹੜੇ ਕਿ ਆਪਣੀ ਗੱਲ ਤੇ ਪੂਰੇ ਨੇ, ਕਿਉਂਕਿ ਅੱਜ ਅੱਜ ਕੱਲ੍ਹ ਦੀਆਂ ਦੌਰ ਦੇ ਵਿੱਚ ਦੇਖਿਆ ਜਾਂਦਾ ਜਿਹੜਾ ਵਿਅਕਤੀ ਬੀਤੀ ਰਾਤ ਤੱਕ ਜਿਹੜੀ ਪਾਰਟੀ ਨੂੰ ਗਾਲਾਂ ਕੱਢ ਰਿਹਾ ਹੁੰਦਾ, ਅਗਲੇ ਦਿਨ ਉਸੇ ਪਾਰਟੀ ਦਾ ਪੱਟਾ ਆਪਣੀ ਗਲ ਦੇ ਵਿੱਚ ਪਾਈ ਫਿਰਦਾ ਹੁੰਦਾ ਤੇ ਫਿਰ ਪੁਰਾਣੀ ਪਾਰਟੀ ਨੂੰ ਗਾਲਾਂ ਕੱਢ ਰਿਹਾ ਹੁੰਦਾ। ਕੁਝ ਸਾਲਾਂ ਬਾਅਦ ਉਸੇ ਪਾਰਟੀ ਦੇ ਵਿੱਚ ਉਹ ਵਾਪਸ ਆ ਜਾਂਦਾ ਤੇ ਉਸੇ ਨੂੰ ਚੰਗਾ ਕਹਿਣ ਲੱਗ ਜਾਂਦਾ। ਇਸ ਤਰ੍ਹਾਂ ਦਾ ਦੌਰ ਹੈ ਜਿਹੜਾ ਉਹ ਲਗਾਤਾਰ ਕਿਰਦਾਰਾਂ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। ਪਰ Simranjit Singh Mann ਆਪਣੇ ਖਾਲਿਸਤਾਨ ਵਾਲੇ ਸਟੈਂਡ ਤੇ ਅੱਜ ਵੀ ਖੜੇ ਹੋਏ ਨੇ ਤੇ ਪਿਛਲੀ ਵਾਰ ਉਹਨਾਂ ਨੂੰ ਕਿਹਾ ਜਾ ਰਿਹਾ ਸੀ ਕਿ ਇਮੋਸ਼ਨਲ ਵੋਟਾਂ ਪੈ ਗਈਆਂ, ਪਰ ਅਮਰਗੜ੍ਹ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਉਹ ਵਿਧਾਨ ਸਭਾ ਲੜੇ ਸੀ ਤਾਂ ਵੀ ਚੰਗੀਆਂ ਵੋਟਾਂ ਪਈਆਂ ਸੀ। ਉਦੋਂ ਤੁਹਾਨੂੰ ਯਾਦ ਹੀ ਹੋਵੇਗਾ, ਦੀਪ ਸਿੱਧੂ ਹੁਰੀ ਉਹਨਾਂ ਦਾ ਚੋਣ ਪ੍ਰਚਾਰ ਕਰ ਰਹੇ ਸੀ ਤੇ ਚੋਣ ਪ੍ਰਚਾਰ ਦੌਰਾਨ ਉਹਨਾਂ ਨੇ ਇੱਕ ਪਾਸੇ ਝਾੜੂ ਚੁੱਕਿਆ ਸੀ ਤੇ ਇੱਕ ਪਾਸੇ ਕਿਰਪਾਨ। ਸੰਗਤ ਨੂੰ ਕਿਹਾ ਸੀ ਕਿ ਤੁਸੀਂ ਫੈਸਲਾ ਕਰਨਾ, ਤੁਸੀਂ ਝਾੜੂ ਚੱਕਣਾ ਜਾਂ ਕਿਰਪਾਨ। ਪਰ ਹਾਲਾਂਕਿ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਦੇ ਵਿੱਚ ਸੰਗਤ ਨੇ, ਪੰਜਾਬੀਆਂ ਨੇ ਫੈਸਲਾ ਕੀਤਾ ਕਿ ਉਹਨਾਂ ਨੇ ਆਪਣੇ ਹੱਥਾਂ ਦੇ ਵਿੱਚ ਝਾੜੂ ਚੱਕਿਆ ਤੇ ਬਾਨਵੇਂ ਵਿਧਾਇਕ ਨੇ ਜਿਹੜੇ ਮੁੱਖ ਮੰਤਰੀ ਸਮੇਤ ਉਹ ਆਮ ਆਦਮੀ ਪਾਰਟੀ ਦੇ ਜਿੱਤਦੇ ਆ। ਪਰ ਇਲੈਕਸ਼ਨ ਤੋਂ ਕੁਝ ਸਮਾਂ ਬਾਅਦ ਹੀ ਜਦ ਸਿੱਧੂ ਮੂਸੇਵਾਲੇ ਦੀ ਮੌਤ ਹੋ ਜਾਂਦੀ ਹੈ, ਦੀਪ ਸਿੱਧੂ ਹੁਰੀ ਇਸ ਦੁਨੀਆ ਦੇ ਵਿੱਚ ਨਹੀਂ ਰਹਿੰਦੇ, ਉਸ ਤੋਂ ਬਾਅਦ ਇਲੈਕਸ਼ਨ ਹੁੰਦੀ ਹੈ ਤਾਂ ਸਿਮਰਨਜੀਤ ਸਿੰਘ ਮਾਨ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਆ। ਤੀਜੀ ਵਾਰ ਉਹ ਐਮਪੀ ਬਣਦੇ ਆ। ਦੂਜੇ ਕੈਂਡੀਡੇਟ ਆਮ ਆਦਮੀ ਪਾਰਟੀ ਦੇ ਨੇ ਮੀਤ ਹੇਰ, ਜਿਹੜੇ ਕਿ ਆਮ ਆਦਮੀ ਪਾਰਟੀ ਆਪਣੇ ਆਪ ਨੂੰ ਸੰਗਰੂਰ ਦੇ ਵਿੱਚ ਬਹੁਤ ਮਜ਼ਬੂਤ ਮੰਨਦੀ ਹੈ ਤੇ ਕਹਿੰਦੀ ਹੈ ਕਿ ਇਹ ਸਾਡੀ ਰਾਜਧਾਨੀ ਹੈ। ਮੀਤ ਹੇਰ ਦੋ ਹਜ਼ਾਰ ਸਤਾਰਾਂ ਅਤੇ ਦੋ ਹਜ਼ਾਰ ਬਾਈ ਦੇ ਵਿੱਚ ਵਿਧਾਇਕ ਬਣੇ ਨੇ। ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਵੱਡੀ ਹਨੇਰੀ ਮੰਨੀ ਜਾ ਰਹੀ ਸੀ ਕਿ ਕਿਹਾ ਜਾ ਰਿਹਾ ਸੀ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ, ਪਰ ਨਤੀਜੇ ਉਹਨਾਂ ਦੀਆਂ ਉਮੀਦਾਂ ਦੇ ਮੁਤਾਬਕ ਨਹੀਂ ਰਹੇ ਤੇ ਕੇਵਲ ਸਿੰਘ ਢਿੱਲੋਂ ਹੋਰਾਂ ਨੂੰ ਮੀਤ ਹੇਰ ਨੇ ਕੁਝ ਕੁ ਵੋਟਾਂ ਦੇ ਅੰਤਰ ਦੇ ਨਾਲ ਹਰਾਇਆ ਸੀ। ਪਰ ਦੋ ਹਜ਼ਾਰ ਬਾਈ ਆਉਂਦੇ ਆਉਂਦੇ ਉਹ ਅੰਤਰ ਬਹੁਤ ਵੱਡਾ ਹੋ ਗਿਆ ਤੇ ਪੰਜਾਹ ਪ੍ਰਤੀਸ਼ਤ ਵੋਟਾਂ ਨੇ ਜਿਹੜੀਆਂ ਉਹ ਮੀਤ ਹੇਰ ਲਿਜਾਣ ਦੇ ਵਿੱਚ ਕਾਮਯਾਬ ਰਹੇ ਤੇ ਅੱਜ ਕੱਲ੍ਹ ਉਹ ਪੰਜਾਬ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਨੇ ਤੇ ਸੰਗਰੂਰ ਤੋਂ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਹਾਲਾਂਕਿ ਬਾਈ ਇਲੈਕਸ਼ਨ ਦੇ ਵਿੱਚ ਜਿਹੜੇ ਨੇ ਘਰਾਚੋਂ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ, ਪਰ ਉਹ ਜਿੱਤਣ ਦੇ ਵਿੱਚ ਕਾਮਯਾਬ ਨਹੀਂ ਰਹੇ ਸੀ। ਹਾਲਾਂਕਿ ਵੋਟਾਂ ਉਹਨਾਂ ਨੂੰ ਚੰਗੀਆਂ ਪਈਆਂ ਸੀ, ਅੱਖੋਂ ਪਰੋਖੇ ਆਮ ਆਦਮੀ ਪਾਰਟੀ ਨੂੰ ਇੱਥੋਂ ਨਹੀਂ ਕੀਤਾ ਜਾ ਸਕਦਾ। ਇਸ ਵਾਰ ਮੀਤ ਹੇਰ ਚੋਣ ਮੈਦਾਨ ਦੇ ਵਿੱਚ ਨੇ। ਕਾਂਗਰਸ ਪਾਰਟੀ ਵੱਲੋਂ ਸੁਖਪਾਲ ਸਿੰਘ ਖਹਿਰਾ ਆਪਣੀ ਕਿਸਮਤ ਅਜਮਾ ਰਹੇ ਨੇ ਤੇ ਪ੍ਰਤਾਪ ਸਿੰਘ ਬਾਜਵਾ ਹੋਰੀ ਪਿਛਲੇ ਦਿਨਾਂ ਦੇ ਵਿੱਚ ਇੱਕ ਬਿਆਨ ਦਿੰਦੇ ਆ, ਜਿਸ ਦੇ ਵਿੱਚ ਉਹ ਕਹਿੰਦੇ ਆ ਕਿ ਸਾਡਾ ਮੁਕਾਬਲਾ ਸਿਮਰਨਜੀਤ ਸਿੰਘ ਮਾਨ ਨਾਲ ਹੈ। ਸੁਖਪਾਲ ਖਹਿਰਾ ਚੋਣ ਜਿੱਤਣ ਜਾ ਰਹੇ ਨੇ ਤੇ ਸਿਮਰਨਜੀਤ ਸਿੰਘ ਮਾਨ ਦੇ ਨਾਲ ਮੁਕਾਬਲਾ ਹੈ। ਪ੍ਰਤਾਪ ਸਿੰਘ ਬਾਜਵਾ ਦਾ ਇਹ ਬਿਆਨ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਤਾਂ ਬਹੁਤ ਸਾਰੇ ਥਾਵਾਂ ਤੇ ਮੁਕਾਬਲੇ ਦੇ ਵਿੱਚ ਹੀ ਨਹੀਂ ਹੈ। ਹਾਲਾਂਕਿ ਉਹ ਤੇਰਾਂ ਜ਼ੀਰੋ ਦਾ ਨਾਅਰਾ ਦੇ ਰਹੇ ਨੇ, ਤੇਰਾਂ ਜ਼ੀਰੋ ਦਾ ਨਾਅਰਾ ਕਿੱਥੇ ਚੱਲਣਾ ਹੈ, ਇਹ ਤਾਂ ਬਹੁਤ ਸਾਰੇ ਥਾਵਾਂ ਤੇ ਮੁਕਾਬਲੇ ਦੇ ਵਿੱਚ ਨਹੀਂ ਹੈ। ਪਰ ਗੱਲ ਆਪਾਂ ਸੁਖਪਾਲ ਖਹਿਰਾ ਦੀ ਕਰ ਰਹੇ ਹਾਂ। ਸੁਖਪਾਲ ਖਹਿਰਾ ਜੋ ਕਿ ਤਿੰਨ ਵਾਰ ਭੁਲੱਥ ਤੋਂ ਵਿਧਾਇਕ ਰਹਿ ਚੁੱਕੇ ਨੇ, ਦੋ ਹਜ਼ਾਰ ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਜਿੱਤਦੇ ਆ, ਦੋ ਹਜ਼ਾਰ ਬਾਈ ਦੇ ਵਿੱਚ ਉਹ ਕਾਂਗਰਸ ਦੀ ਟਿਕਟ ਤੋਂ ਜਿੱਤਦੇ ਆ ਤੇ ਦੋ ਹਜ਼ਾਰ ਸੱਤ ਦੀ ਵਿਧਾਨ ਸਭਾ ਦੇ ਵਿੱਚ ਵੀ ਵਿਧਾਇਕ ਬਣਦੇ ਆ ਕਾਂਗਰਸ ਦੀ ਟਿਕਟ ਤੋਂ। ਹਾਲਾਂਕਿ ਉਹ ਉੱਨੀ ਸੌ ਸਤਾਨਵੇਂ, ਦੋ ਹਜ਼ਾਰ ਦੋ ਦੇ ਵਿੱਚ ਚੋਣ ਹਾਰ ਗਏ ਸੀ। ਬੀਬੀ ਜਗੀਰ ਕੌਰ ਦੇ ਨਾਲ ਉਹਨਾਂ ਦਾ ਮੁਕਾਬਲਾ ਸੀ। ਬੀਬੀ ਜਗੀਰ ਕੌਰ ਉੱਨੀ ਸੌ ਸਤਾਨਵੇਂ ਅਤੇ ਦੋ ਹਜ਼ਾਰ ਦੋ ਦੇ ਵਿੱਚ ਜਿੱਤਣ ਦੇ ਵਿੱਚ ਕਾਮਯਾਬ ਰਹੇ ਸੀ। ਉਸ ਤੋਂ ਬਾਅਦ ਦੋ ਹਜ਼ਾਰ ਸੱਤ ਦੇ ਵਿੱਚ ਸੁਖਪਾਲ ਖਹਿਰਾ ਜਿੱਤਦੇ ਆ। ਉਸ ਤੋਂ ਬਾਅਦ ਦੋ ਹਜ਼ਾਰ ਬਾਰਾਂ ਦੇ ਵਿੱਚ ਬੀਬੀ ਜਗੀਰ ਕੌਰ ਫਿਰ ਜਿੱਤ ਜਾਂਦੇ ਆ ਤੇ ਬਾਰਾਂ ਦੇ ਵਿੱਚ ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪੈਂਦਾ। ਹਾਲਾਂਕਿ ਸਤਾਰਾਂ ਦੇ ਵਿੱਚ ਫਿਰ ਜਿੱਤਦੇ ਆ, ਬਾਈ ਦੇ ਵਿੱਚ ਵੀ ਉਹ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਆ। ਖਾਸ ਗੱਲ ਇਹ ਹੈ ਕਿ ਭੁਲੱਥ ਤੋਂ ਉਹਨਾਂ ਦੇ ਪਿਤਾ ਸੁਖਜਿੰਦਰ ਸਿੰਘ ਖਹਿਰਾ ਵੀ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਨੇ ਤੇ ਹੁਣ ਖੁਦ ਸੁਖਪਾਲ ਸਿੰਘ ਖਹਿਰਾ ਵੀ ਤਿੰਨ ਵਾਰ ਵਿਧਾਇਕ ਭੁਲੱਥ ਤੋਂ ਰਹਿ ਚੁੱਕੇ ਨੇ ਤੇ ਪੰਜਾਬ ਕਾਂਗਰਸ ਦੇ ਵਿੱਚ ਹੁਣ ਉਹ ਕਿਸਾਨ ਵਿੰਗ ਦੇ ਚੇਅਰਮੈਨ ਵੀ ਨੇ। ਇਸ ਤੋਂ ਪਹਿਲਾਂ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਵੀ ਰਹੇ ਤੇ ਆਮ ਆਦਮੀ ਪਾਰਟੀ ਦੇ ਨਾਲ ਬੜੀ ਤੂੰ ਤੂੰ ਮੈਂ ਮੈਂ ਹੁੰਦੀ ਰਹੀ। ਆਮ ਆਦਮੀ ਪਾਰਟੀ ਨਾਲ ਉਹਨਾਂ ਦਾ ਰਿਸ਼ਤਾ ਇੰਨਾ ਖਾਸ ਹੈ ਕਿ ਸਭ ਤੋਂ ਵੱਧ ਜੋ ਵਿਅਕਤੀ ਆਮ ਆਦਮੀ ਪਾਰਟੀ ਦੇ ਵਿਰੁੱਧ ਬੋਲਦੇ ਨੇ ਪੰਜਾਬ ਦੇ ਵਿੱਚੋਂ, ਉਹਨਾਂ ਦੇ ਵਿੱਚੋਂ ਸੁਖਪਾਲ ਸਿੰਘ ਖਹਿਰਾ ਚੋਟੀ ਤੇ ਆਉਂਦੇ ਨੇ। ਉਹਨਾਂ ਦੇ ਵਿੱਚੋਂ ਜਿਹੜੇ ਪੰਜ ਸੱਤ ਬੰਦੇ ਸਭ ਤੋਂ ਵੱਧ ਆਮ ਆਦਮੀ ਪਾਰਟੀ ਦੇ ਵਿਰੁੱਧ ਬੋਲਦੇ ਆ, ਉਹਨਾਂ ਦੇ ਵਿੱਚੋਂ ਇੱਕ ਸੁਖਪਾਲ ਸਿੰਘ ਖਹਿਰਾ ਨੇ ਤੇ ਆਮ ਆਦਮੀ ਪਾਰਟੀ ਵੀ ਜੋ ਦੇਖਣਾ ਤੱਕ ਨਹੀਂ ਚਾਹੁੰਦੀ, ਸ਼ਕਲਾਂ ਨਹੀਂ ਦੇਖਣਾ ਚਾਹੁੰਦੀ ਜਿਨ੍ਹਾਂ ਵਿਅਕਤੀਆਂ ਦੀਆਂ, ਉਹਨਾਂ ਦੇ ਵਿੱਚੋਂ ਸੁਖਪਾਲ ਸਿੰਘ ਖਹਿਰਾ ਇੱਕ ਨੇ। ਇਸੇ ਤਰੀਕੇ ਦੇ ਨਾਲ ਉਹਨਾਂ ਦਾ ਰਿਕਾਰਡ ਰਿਹਾ ਤੇ ਅਗਲੇ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਇਕਬਾਲ ਸਿੰਘ ਝੁੰਦਾ ਨੇ, ਜਿਹੜੇ ਕਿ ਧੂਰੀ ਤੋਂ ਆਜ਼ਾਦ ਵਿਧਾਇਕ ਦੇ ਤੌਰ ਤੇ ਜਿੱਤੇ ਸੀ ਦੋ ਹਜ਼ਾਰ ਸੱਤ ਦੇ ਵਿੱਚ। ਦੋ ਹਜ਼ਾਰ ਬਾਰਾਂ ਦੇ ਵਿੱਚ ਅਮਰਗੜ੍ਹ ਤੋਂ ਉਹ ਜਿੱਤਦੇ ਆ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੋਂ ਤੇ ਫਿਰ ਤੋਂ ਸਤਾਰਾਂ ਦੇ ਵਿੱਚ ਉਹਨਾਂ ਨੂੰ ਟਿਕਟ ਦਿੱਤੀ ਜਾਂਦੀ ਹੈ। ਹਾਲਾਂਕਿ ਹਾਰ ਜਾਂਦੇ ਆ ਤੇ ਮਾਨ ਕਾਂਗਰਸ ਤੇ ਤੇ ਮਾਨ ਉੱਥੋਂ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਆ ਅਤੇ ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਨੇਰੀ ਆਉਂਦੀ ਹੈ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੱਜਣ ਮਾਜਰਾ ਉੱਥੋਂ ਚੋਣ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਆ ਤੇ ਇਕਬਾਲ ਸਿੰਘ ਝੁੰਦਾ ਨੂੰ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਨੇ ਟਿਕਟ ਦਿੱਤੀ ਆ। ਹਾਲਾਂਕਿ ਮੰਨਿਆ ਇਹ ਜਾ ਰਿਹਾ ਸੀ ਕਿ ਪਰਮਿੰਦਰ ਸਿੰਘ ਢੀਂਡਸਾ ਚੋਣ ਮੈਦਾਨ ਦੇ ਵਿੱਚ ਹੋਣਗੇ। ਜਦ ਤੋਂ ਉਹਨਾਂ ਦੀ ਢੀਂਡਸਾ ਪਰਿਵਾਰ ਦੀ ਵਾਪਸੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੋਈ ਸੀ, ਉਦੋਂ ਤੋਂ ਲਗਾਤਾਰ ਇਹ ਮੰਨਿਆ ਜਾ ਰਿਹਾ ਸੀ ਕਿ ਢੀਂਡਸਾ ਨੂੰ ਟਿਕਟ ਦਿੱਤੀ ਜਾਵੇਗੀ, ਪਰ ਅਚਾਨਕ ਜਦ ਲਿਸਟ ਆਉਂਦੀ ਹੈ ਤਾਂ ਇਕਬਾਲ ਸਿੰਘ ਝੁੰਦਾ ਹੋਰਾਂ ਦਾ ਨਾਂ ਸਾਹਮਣੇ ਆਉਂਦਾ। ਹੁਣ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਕਬਾਲ ਸਿੰਘ ਝੁੰਦਾ ਚੋਣ ਮੈਦਾਨ ਦੇ ਵਿੱਚ ਨੇ। ਅਗਲੀ ਪਾਰਟੀ ਹੈ ਜਿਹੜੀ ਉਹ ਬੀਜੇਪੀ ਹੈ, ਜਿਸ ਦੇ ਵੱਲੋਂ Arvind Khanna ਨੂੰ ਟਿਕਟ ਦਿੱਤੀ ਗਈ ਹੈ। ਕਿਸਾਨਾਂ ਦਾ ਵਿਰੋਧ ਲਗਾਤਾਰ ਜਾਰੀ ਹੈ। ਪੰਜਾਬ ਦੇ ਵਿੱਚ ਬੀਜੇਪੀ ਦੇ ਉਮੀਦਵਾਰਾਂ ਨੂੰ ਰੋਕ-ਰੋਕ ਕੇ ਸਵਾਲ ਕੀਤੇ ਜਾ ਰਹੇ ਨੇ। Arvind Khanna ਨੂੰ ਸਿਆਸਤ ਦੇ ਵਿੱਚ ਲਿਆਉਣ ਵਾਲੇ ਸੁਖਬੀਰ ਸਿੰਘ ਬਾਦਲ ਨੇ ਉੱਨੀ ਸੌ ਸਤਾਨਵੇਂ ਦੇ ਵਿੱਚ Arvind Khanna ਨੂੰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਿਲ ਕਰਾਉਂਦੇ ਆ। ਹਾਲਾਂਕਿ ਕੁਝ ਸਮਾਂ ਬਾਅਦ ਹੀ ਉਹ ਕਾਂਗਰਸ ਪਾਰਟੀ ਦੇ ਵਿੱਚ ਚਲੇ ਜਾਂਦੇ ਆ ਤੇ ਦੋ ਹਜ਼ਾਰ ਚੌਦਾਂ ਪੰਦਰਾਂ ਤੱਕ ਸਰਗਰਮ ਰਹਿੰਦੇ ਆ। ਉਸ ਤੋਂ ਬਾਅਦ ਉਹ ਹਮੇਸ਼ਾ ਦੇ ਲਈ ਸਿਆਸਤ ਛੱਡ ਕੇ ਚਲੇ ਜਾਂਦੇ ਆ, ਪਰ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਅਚਾਨਕ ਉਹ ਬੀਜੇਪੀ ਦੇ ਵਿੱਚ ਦੁਬਾਰਾ ਸ਼ਾਮਿਲ ਹੋ ਜਾਂਦੇ ਆ ਤੇ ਦੋ ਹਜ਼ਾਰ ਬਾਈ ਦੇ ਵਿੱਚ ਉਹ ਬੀਜੇਪੀ ਵੱਲੋਂ ਵੀ ਚੋਣ ਲੜਦੇ ਆ। ਹਾਲਾਂਕਿ ਵੋਟਾਂ ਦੀ ਗਿਣਤੀ ਦੇ ਤੌਰ ਤੇ ਉਹਨਾਂ ਦੇ ਪੱਲੇ ਨਮੋਸ਼ੀ ਹੀ ਪੈਂਦੀ ਹੈ ਤੇ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਨਰਿੰਦਰ ਕੌਰ ਭਰਾਜ ਬਹੁਤ ਵੱਡੀ ਲੀਡ ਦੇ ਨਾਲ ਜਿੱਤਦੇ ਆ। ਉੱਥੇ ਵਿਜੇਂਦਰ ਸਿੰਗਲਾ ਨੂੰ ਵੀ ਮੁਕਾਬਲੇ ਦੇ ਵਿੱਚ ਨਹੀਂ ਰਹਿੰਦੇ, ਇੰਨੀ ਵੱਡੀ ਫਰਕ ਹੈ ਜਿਹੜੀ ਉਸ ਦੇ ਨਾਲ ਨਰਿੰਦਰ ਕੌਰ ਭਰਾਜ ਨੇ ਜਿਹੜੇ ਉਹ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਆ। Arvind Khanna ਹਾਲਾਂਕਿ ਦੋ ਹਜ਼ਾਰ ਚੌਦਾਂ, ਮਾਫ ਕਰਨਾ, ਦੋ ਹਜ਼ਾਰ ਚਾਰ ਦੀ ਲੋਕ ਸਭਾ ਚੋਣ ਸੰਗਰੂਰ ਤੋਂ ਲੜੇ ਸੀ ਕਾਂਗਰਸ ਪਾਰਟੀ ਵੱਲੋਂ, ਜਿਸ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਤੇ Arvind Khanna ਦਾ ਸਖਤ ਮੁਕਾਬਲਾ ਦੇਖਣ ਨੂੰ ਮਿਲਿਆ। ਸੰਗਰੂਰ ਤੋਂ ਅਤੇ ਧੂਰੀ ਤੋਂ ਉਹ ਵਿਧਾਇਕ ਵੀ ਰਹਿ ਚੁੱਕੇ ਆ। ਦੋ ਹਜ਼ਾਰ ਦੋ ਦੇ ਵਿੱਚ ਵਿਧਾਇਕ ਰਹੇ ਤੇ ਬਾਅਦ ਦੇ ਵਿੱਚ ਵੀ ਉਹ ਇੱਕ ਵਾਰ ਜਿੱਤਣ ਦੇ ਵਿੱਚ ਕਾਮਯਾਬ ਰਹੇ ਤੇ ਦੋ ਹਜ਼ਾਰ ਚਾਰ ਦੀ ਲੋਕ ਸਭਾ ਵੀ ਉਹ ਲੜੇ ਸੀ, ਜਿਸ ਦੇ ਵਿੱਚ ਸਖਤ ਮੁਕਾਬਲਾ ਢੀਂਡਸਾ ਦੇ ਨਾਲ ਉਹਨਾਂ ਦਾ ਦੇਖਣ ਨੂੰ ਮਿਲਿਆ ਸੀ। ਵੱਡੇ ਲੀਡਰ ਦੇ ਤੌਰ ਤੇ ਦੇਖੇ ਜਾਂਦੇ ਨੇ, ਪ੍ਰਭਾਵਸ਼ਾਲੀ ਲੀਡਰ ਨੇ ਜਿਹੜੇ ਬੀਜੇਪੀ ਵੱਲੋਂ ਹੁਣ ਉਹਨਾਂ ਦੇ ਵਿੱਚੋਂ Arvind Khanna ਇੱਕ ਮੰਨੇ ਜਾਂਦੇ ਨੇ, ਜੋ ਕਿ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨ ਤੋਂ ਪਹਿਲਾਂ ਬੀਜੇਪੀ ਦੇ ਵਿੱਚ ਸ਼ਾਮਲ ਹੁੰਦੇ ਨੇ। ਕੈਪਟਨ ਅਮਰਿੰਦਰ ਸਿੰਘ ਹੋਰੀ ਜਦੋਂ ਸ਼ਾਮਲ ਹੁੰਦੇ ਆ, ਉਸ ਤੋਂ ਕੁਝ ਸਮਾਂ ਬਾਅਦ ਜਿਹੜਾ Arvind Khanna ਹੋਰੀ ਬੀਜੇਪੀ ਦੇ ਵਿੱਚ ਸ਼ਾਮਲ ਹੁੰਦੇ ਆ। ਵੀ ਉਹਨਾਂ ਨੂੰ ਸਾਰੀਆਂ ਪਾਰਟੀਆਂ ਦਾ ਤਜਰਬਾ ਹੈ, ਜਿੱਥੇ ਅਕਾਲੀ ਦਲ ਦੇ ਸ਼ੁਰੂਆਤ ਹੁੰਦੀ ਹੈ, ਕਾਂਗਰਸ ਛੱਡਣ ਤੋਂ ਬਾਅਦ ਉਮੀਦਾਂ ਇਹ ਸੀ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣਗੇ, ਪਰ ਸ਼੍ਰੋਮਣੀ ਅਕਾਲੀ ਦਲ ਦੀ ਬਜਾਏ ਉਹ ਬੀਜੇਪੀ ਦੇ ਨਾਲ ਹੱਥ ਮਿਲਾ ਲੈਂਦੇ ਆ। ਬੀਐਸਪੀ ਵੱਲੋਂ Makhan Singh ਹੋਰਾਂ ਨੂੰ ਟਿਕਟ ਦਿੱਤੀ ਗਈ ਆ। ਹੁਣ ਦੇਖਣਾ ਇਹ ਹੋਵੇਗਾ ਕਿ ਬੀਐਸਪੀ ਥੋੜ੍ਹੀਆਂ ਥੋੜ੍ਹੀਆਂ ਵੋਟਾਂ ਹਮੇਸ਼ਾ ਹਰ ਕਿਤੇ ਨਾ ਕਿਤੇ ਲਿਜਾਂਦੀ ਰਹੀ ਹੈ। ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਬੀਐਸਪੀ ਦਾ ਚੰਗਾ ਆਧਾਰ ਹੈ ਤੇ ਚੰਗੀਆਂ ਵੋਟਾਂ ਕਈ ਵਾਰ ਲੈ ਕੇ ਗਏ ਨੇ। ਸੰਗਰੂਰ ਦੇ ਵਿੱਚ ਉਹ ਕੋਈ ਕਮਾਲ ਕਰ ਪਾਉਣਗੇ, ਇਹ ਆਉਣ ਵਾਲਾ ਵਕਤ ਹੀ ਦੱਸੇਗਾ। ਹਾਲਾਂਕਿ ਸੰਗਰੂਰ ਇੰਨੀ ਦਿਲਚਸਪ ਸੀਟ ਹੈ ਕਿ ਇੱਥੇ ਕਮਿਊਨਿਸਟ ਵੀ ਜਿੱਤੇ ਆ, ਇੱਥੇ ਸ਼੍ਰੋਮਣੀ ਅਕਾਲੀ ਦਲ ਵੀ ਜਿੱਤੇ ਆ, ਇੱਥੇ ਕਾਂਗਰਸ ਵੀ ਜਿੱਤੇ ਆ ਤੇ ਆਮ ਆਦਮੀ ਪਾਰਟੀ ਦੀ ਵੀ ਜੜ ਲਾਈ ਹੈ ਤੇ ਇੱਥੇ ਖਾਲਿਸਤਾਨੀ ਵੀ ਜਿੱਤੇ ਆ ਤੇ ਹਰ ਧਿਰ ਨੂੰ ਕਦੇ ਸੰਗਰੂਰ ਵਾਲਿਆਂ ਨੇ ਖਾਲੀ ਨਹੀਂ ਮੋੜਿਆ। ਜੋ ਵੀ ਆਇਆ ਸੰਗਰੂਰ ਦੇ ਦਰ ਤੇ ਉਹਨਾਂ ਨੇ ਕੁਝ ਨਾ ਕੁਝ ਦੇ ਕੇ ਜ਼ਰੂਰ ਤੋਰਿਆ ਤੇ ਇੱਕ ਅੱਧੀ ਵਾਰ ਜ਼ਰੂਰ ਕਿਸੇ ਨਾ ਕਿਸੇ ਨੂੰ ਐਮਪੀ ਬਣਾਉਂਦੇ ਰਹੇ ਆ। ਦਿਲਚਸਪ ਮੁਕਾਬਲਾ ਕਿਹਾ ਜਾ ਰਿਹਾ ਕਿ ਇਸ ਵਾਰ ਬਹੁਤ ਸਖਤ ਟੱਕਰ ਸੰਗਰੂਰ ਦੇ ਵਿੱਚ ਹੋਣ ਜਾ ਰਹੀ ਹੈ। ਉਮੀਦਵਾਰਾਂ ਤੋਂ ਬਾਅਦ ਹਲਕਿਆਂ ਦੀ ਗੱਲ ਕਰ ਲੈਂਦੇ ਹਾਂ, ਕਿਹੜੇ-ਕਿਹੜੇ ਹਲਕੇ ਨੇ ਜਿਹੜੇ ਇਸ ਲੋਕ ਸਭਾ ਸੀਟ ਦੇ ਵਿੱਚ ਵਿਧਾਨ ਸਭਾ ਹਲਕੇ ਆਉਂਦੇ ਨੇ। ਸੰਗਰੂਰ, ਬਰਨਾਲਾ, ਮਲੇਰਕੋਟਲਾ ਜ਼ਿਲ੍ਹੇ ਦੇ ਵਿਧਾਨ ਸਭਾ ਹਲਕੇ ਨੇ ਜਿਹੜੇ ਉਹ ਇਸ ਸੀਟ ਦੇ ਵਿੱਚ ਆਉਂਦੇ ਨੇ। ਸੰਗਰੂਰ ਤੇ ਲਹਿਰਾ ਜਿਹੜਾ ਜਿੱਥੋਂ ਵਰਿੰਦਰ ਕੁਮਾਰ ਗੋਇਲ ਆਮ ਆਦਮੀ ਪਾਰਟੀ ਦੇ ਵੱਲੋਂ ਜਿੱਤੇ ਹੋਏ ਆ। ਇਸ ਸੀਟ ਦੀ ਖਾਸ ਗੱਲ ਇਹ ਹੈ ਕਿ ਇੱਥੇ ਸਾਰੇ ਹੀ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਕੋਈ ਵੀ ਹੋਰ ਪਾਰਟੀ ਦਾ ਵਿਧਾਇਕ ਹੈ ਜਿਹੜਾ ਇਸ ਸੀਟ ਉੱਤੇ ਜਿੱਤਣ ਦੇ ਵਿੱਚ ਕਾਮਯਾਬ ਨਹੀਂ ਰਿਹਾ ਸੀ। ਉਹ ਭਾਵੇਂ ਪੂਰਾ ਬਰਨਾਲਾ ਜ਼ਿਲ੍ਹਾ ਹੋਵੇ, ਭਾਵੇਂ ਸੰਗਰੂਰ ਜ਼ਿਲ੍ਹੇ ਦੇ ਜਿੰਨੇ ਵੀ ਵਿਧਾਨ ਸਭਾ ਆਉਂਦੇ ਨੇ ਤੇ ਬਰਨਾਲਾ ਅਤੇ ਮਲੇਰਕੋਟਲਾ ਜੋ ਕਿ ਨਵਾਂ ਜ਼ਿਲ੍ਹਾ ਉਸ ਦੇ ਵੀ ਸਾਰੇ ਹਲਕਿਆਂ ਦੇ ਵਿੱਚ ਜੋ ਇਸ ਲੋਕ ਸਭਾ ਸੀਟ ਦੇ ਵਿੱਚ ਆਉਂਦੇ ਨੇ, ਸਾਰਿਆਂ ਤੇ ਆਮ ਆਦਮੀ ਪਾਰਟੀ ਦਾ ਕਬਜ਼ਾ। ਲਹਿਰਾ ਤੋਂ ਵਰਿੰਦਰ ਕੁਮਾਰ ਗੋਇਲ ਆਮ ਆਦਮੀ ਪਾਰਟੀ ਦੀ ਟਿਕਟ ਤੇ, ਦਿੜਬਾ ਤੋਂ ਹਰਪਾਲ ਸਿੰਘ ਚੀਮਾ ਜੋ ਕਿ ਵਿੱਤ ਮੰਤਰੀ ਨੇ, ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਉਹ ਚੋਣ ਜਿੱਤੇ ਅਤੇ ਦੋ ਹਜ਼ਾਰ ਬਾਈ ਦੇ ਵਿੱਚ ਵੀ ਜਿੱਤਣ ਦੇ ਵਿੱਚ ਕਾਮਯਾਬ ਰਹੇ। ਸੁਨਾਮ ਤੋਂ ਅਮਨ ਅਰੋੜਾ ਜਿਹੜੇ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਜਿੱਤਦੇ ਆ, ਆਮ ਆਦਮੀ ਪਾਰਟੀ ਦੀ ਟਿਕਟ ਤੋਂ, ਪਹਿਲਾਂ ਕਾਂਗਰਸ ਦੇ ਨਾਲ ਸੰਬੰਧਿਤ ਰਹੇ ਸੀ ਤੇ ਦੋ ਹਜ਼ਾਰ ਬਾਈ ਦੇ ਵਿੱਚ ਵੀ ਜਿੱਤਦੇ ਆ ਤੇ ਅੱਜ ਕੱਲ੍ਹ ਮੰਤਰੀ ਨੇ ਉਹ। ਭਦੌੜ ਤੋਂ, ਬਰਨਾਲਾ ਜ਼ਿਲ੍ਹੇ ਦਾ ਭਦੌੜ ਹੈ ਜਿਹੜਾ, ਲਾਭ ਸਿੰਘ ਉਗੋਕੇ ਨੇ, ਉਹਨਾਂ ਨੇ ਚਰਨਜੀਤ ਸਿੰਘ ਚੰਨੀ ਜੋ ਕਿ ਦੋ ਸੀਟਾਂ ਤੇ ਲੜ ਰਹੇ ਸੀ, ਚਮਕੌਰ ਸਾਹਿਬ ਅਤੇ ਭਦੌੜ, ਭਦੌੜ ਤੋਂ ਉਹਨਾਂ ਨੂੰ ਬਹੁਤ ਘੱਟ ਵੋਟਾਂ ਪਈਆਂ। ਹਾਲਾਂਕਿ ਚਰਨਜੀਤ ਸਿੰਘ ਚੰਨੀ ਨੇ ਡਾਕਟਰ ਚਰਨਜੀਤ ਸਿੰਘ ਨੂੰ ਚੰਗੀ ਟੱਕਰ ਦਿੱਤੀ ਸੀ ਜੋ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀ। ਤੇ ਦੂਜੇ ਪਾਸੇ ਮਹਿਲ ਕਲਾਂ ਦੇ ਵਿੱਚੋਂ ਕੁਲਵੰਤ ਭੰਡੋਰੀ ਨੇ ਜਿਹੜੇ ਉਹ ਜਿੱਤੇ ਆ ਤੇ ਧੂਰੀ ਤੋਂ ਖੁਦ ਭਗਵੰਤ ਮਾਨ, ਜਿੱਥੇ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਦਲਵੀਰ ਗੋਲਡੀ ਨੇ ਜਿਹੜੇ ਉਹ ਵਿਧਾਇਕ ਬਣੇ ਸੀ। ਦੋ ਹਜ਼ਾਰ ਸੱਤ ਦੇ ਵਿੱਚ ਇਕਬਾਲ ਸਿੰਘ ਝੁੰਦਾ ਜੋ ਕਿ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਮੀਦਵਾਰ ਨੇ ਤੇ ਸੰਗਰੂਰ ਤੋਂ ਨਰਿੰਦਰ ਕੌਰ ਭਰਾਜ ਨੇ ਜਿਹੜੇ ਉਹ ਜਿੱਤਣ ਦੇ ਵਿੱਚ ਕਾਮਯਾਬ ਰਹੇ ਸੀ। ਹਾਲਾਂਕਿ ਬੜਾ ਵਿਵਾਦ ਹੋਇਆ ਸੀ ਉਹਨਾਂ ਦੀ ਟਿਕਟ ਨੂੰ ਲੈ ਕੇ, ਪੁਰਾਣੇ ਜਿਹੜੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਚੋਣ ਲੜੇ ਸੀ ਉਹਨਾਂ ਨੇ ਬੜਾ ਵਿਵਾਦ ਖੜਾ ਕੀਤਾ ਸੀ ਇਸ ਟਿਕਟ ਨੂੰ ਲੈ ਕੇ। ਤੇ ਉਸ ਤੋਂ ਬਾਅਦ ਦੀ ਗੱਲ ਕੀਤੀ ਜਾਵੇ ਤਾਂ ਨਰਿੰਦਰ ਕੌਰ ਭਰਾਜ ਜਿੱਤਣ ਦੇ ਵਿੱਚ ਕਾਮਯਾਬ ਰਹੇ ਹੈ। ਇਸ ਸੀਟ ਦੀ ਖਾਸ ਗੱਲ ਇਹ ਹੈ ਕਿ ਜਿੱਥੇ ਕਾਂਗਰਸ ਜਿੱਤੀ ਹੈ, ਸ਼੍ਰੋਮਣੀ ਅਕਾਲੀ ਦਲ ਜਿੱਤਿਆ, ਸਿਮਰਨਜੀਤ ਸਿੰਘ ਮਾਨ ਜਿੱਤੇ ਨੇ, ਕਾਮਰੇਡ ਜਿੱਤੇ ਨੇ, ਸਾਰੀਆਂ ਜਿਹੜੀਆਂ ਕਮਿਊਨਿਸਟ ਵੀ ਇੱਥੋਂ ਜਿੱਤਣ ਦੇ ਵਿੱਚ ਕਾਮਯਾਬ ਰਹੇ ਆ। ਉਮੀਦਵਾਰਾਂ ਦੇ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾਂ ਸਿਮਰਨਜੀਤ ਸਿੰਘ ਮਾਨ ਦੀ ਗੱਲ ਕਰ ਲੈਂਦੇ ਹਾਂ, ਜੋ ਕਿ ਮੌਜੂਦਾ ਐਮਪੀ ਨੇ, ਜੋ ਕਿ ਦੋ ਲੱਖ ਤਰਵੰਜਾ ਹਜ਼ਾਰ ਇੱਕ ਸੌ ਚੁਰੰਜਾ ਵੋਟਾਂ ਲੈ ਜਾਣ ਦੇ ਵਿੱਚ ਕਾਮਯਾਬ ਰਹੇ ਸੀ ਪਿਛਲੀ ਵਾਰ ਬਾਈ ਇਲੈਕਸ਼ਨ ਦੇ ਵਿੱਚ ਤੇ ਜਿੱਤੇ ਸੀ ਤੇ ਉਸ ਧਾਰਨਾ ਨੂੰ ਤੋੜਿਆ ਸੀ ਜਿਸ ਦੇ ਵਿੱਚ ਕਹਿੰਦੇ ਸੀ ਕਿ ਇਹ ਆਮ ਆਦਮੀ ਪਾਰਟੀ ਦੀ ਰਾਜਧਾਨੀ ਹੈ, ਇੱਥੇ ਕਦੇ ਆਮ ਆਦਮੀ ਪਾਰਟੀ ਨਹੀਂ ਹਾਰੇਗੀ। ਗੁਰਮੇਲ ਸਿੰਘ ਜੋ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀ, ਉਹਨਾਂ ਨੂੰ ਦੋ ਲੱਖ ਸੰਤਾਲੀ ਹਜ਼ਾਰ ਤਿੰਨ ਸੌ ਬੱਤੀ ਵੋਟਾਂ ਪਈਆਂ ਸੀ, ਪਰ ਸਿਮਰਨਜੀਤ ਸਿੰਘ ਮਾਨ ਜਿੱਤਣ ਦੇ ਵਿੱਚ ਕਾਮਯਾਬ ਰਹੇ। ਤੇ ਦਲਵੀਰ ਗੋਲਡੀ ਉਨਾਸੀ ਹਜ਼ਾਰ ਛੇ ਸੌ ਅਠਾਹਠ ਵੋਟਾਂ, ਕੇਵਲ ਸਿੰਘ ਢਿੱਲੋਂ ਜਿਹੜੇ ਕਿ ਬੀਜੇਪੀ ਵੱਲੋਂ ਲੜੇ ਸੀ ਛਿਆਹਠ ਹਜ਼ਾਰ ਦੋ ਸੌ ਅਠਾਨਵੇਂ ਅਤੇ ਬੀਬੀ ਕਮਲਦੀਪ ਕੌਰ ਰਾਜੋਆਣਾ ਚੁਤਾਲੀ ਹਜ਼ਾਰ ਦੋ ਸੌ ਅੜਤਾਲੀ ਵੋਟਾਂ, ਜੋ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਚੋਣ ਮੈਦਾਨ ਦੇ ਵਿੱਚ ਸੀ। ਦੋ ਹਜ਼ਾਰ ਉੱਨੀ ਦੀ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਉੱਨੀ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਨੂੰ ਅੜਤਾਲੀ ਹਜ਼ਾਰ ਤਿੰਨ ਸੌ ਪੈਂਹਠ ਵੋਟਾਂ ਪਈਆਂ ਸੀ, ਜਦ ਭਗਵੰਤ ਮਾਨ ਦੂਜੀ ਵਾਰ ਐਮਪੀ ਬਣਨ ਦੇ ਵਿੱਚ ਕਾਮਯਾਬ ਰਹਿੰਦੇ ਆ। ਰਿਕਾਰਡ ਤੋੜ ਉਹਨਾਂ ਨੇ ਵੋਟਾਂ ਹਾਸਲ ਕੀਤੀਆਂ ਸੀ ਚਾਰ ਲੱਖ ਤੇਰਾਂ ਹਜ਼ਾਰ ਪੰਜ ਸੌ ਇਕਾਹਠ ਵੋਟਾਂ ਤੇ। ਦੋ ਹਜ਼ਾਰ ਚੌਦਾਂ ਦੀ ਗੱਲ ਕਰ ਲਈਏ ਤਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਇੱਥੋਂ ਚੋਣ ਮੈਦਾਨ ਦੇ ਵਿੱਚ ਨਹੀਂ ਲੜੇ ਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਉਹ ਤਰਨਤਾਰਨ ਤੋਂ, ਜਿਹੜਾ ਕਿ ਖਡੂਰ ਸਾਹਿਬ ਹਲਕਾ ਹੈ ਇਸ ਵਾਰ, ਤੇ ਉੱਥੋਂ ਲੜੇ ਸੀ। ਦੋ ਹਜ਼ਾਰ ਚਾਰ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੋਂ ਚੋਣ ਜਿੱਤਦੇ ਆ। ਸਿਮਰਨਜੀਤ ਸਿੰਘ ਮਾਨ ਨੂੰ ਦੋ ਲੱਖ ਸੋਲਾਂ ਹਜ਼ਾਰ ਅੱਠ ਸੌ ਅਠਾਨਵੇਂ ਵੋਟਾਂ ਨੇ ਜਿਹੜੀਆਂ ਦੋ ਹਜ਼ਾਰ ਚਾਰ ਦੇ ਵਿੱਚ ਇਸ ਸੀਟ ਤੋਂ ਪੈਂਦੀਆਂ ਨੇ। ਹਾਲਾਂਕਿ ਸੁਖਦੇਵ ਸਿੰਘ ਢੀਂਡਸਾ ਇੱਥੋਂ ਜਿੱਤ ਜਾਂਦੇ ਆ। ਦੋ ਲੱਖ ਛਿਆਸੀ ਹਜ਼ਾਰ ਅੱਠ ਸੌ ਅਠਾਈ ਵੋਟਾਂ ਨੇ ਜਿਹੜੀਆਂ ਸੁਖਦੇਵ ਸਿੰਘ ਢੀਂਡਸਾ ਨੂੰ ਪੈਂਦੀਆਂ ਨੇ। Arvind Khanna ਦੋ ਲੱਖ ਉਨਾਹਠ ਹਜ਼ਾਰ ਪੰਜ ਸੌ ਇਕਵੰਜਾ ਜਿਹੜੇ ਕਿ ਇਸ ਵਾਰ ਬੀਜੇਪੀ ਦੇ ਕੈਂਡੀਡੇਟ ਨੇ। ਇਦੋਂ ਅੱਗੇ ਚੱਲਦੇ ਹਾਂ, ਉੱਨੀ ਸੌ ਨੜਿਨਵੇਂ ਦੇ ਵਿੱਚ ਜਦ Simranjit Singh Mann ਨੇ ਜਿਹੜੇ ਦੋ ਲੱਖ ਅਠਾਨਵੇਂ ਹਜ਼ਾਰ ਅੱਠ ਸੌ ਛਿਆਲੀ ਵੋਟਾਂ ਲਿਜਾ ਕੇ ਐਮਪੀ ਬਣਨ ਦੇ ਵਿੱਚ ਕਾਮਯਾਬ ਰਹਿੰਦੇ ਆ ਤੇ ਤਰਨਤਾਰਨ ਉੱਨੀ ਸੌ ਉਨਾਨਵੇਂ ਦੇ ਵਿੱਚ ਵੀ ਉਹ ਐਮਪੀ ਬਣਦੇ ਆ। ਜਦ ਐਮਪੀ ਬਣੇ ਸੀ ਪੰਜ ਲੱਖ ਸਤਾਈ ਹਜ਼ਾਰ ਸੱਤ ਸੌ ਸੱਤ ਵੋਟਾਂ ਲਿਜਾਣ ਦੇ ਵਿੱਚ Simranjit Singh Mann ਕਾਮਯਾਬ ਹੁੰਦੇ ਆ। ਉੱਨੀ ਸੌ ਉਨਾਨਵੇਂ ਦੇ ਵਿੱਚ ਤਰਨਤਾਰਨ ਲੋਕ ਸਭਾ ਹਲਕਾ ਹੁੰਦਾ ਸੀ, ਜੋ ਕਿ ਅੱਜ ਕੱਲ੍ਹ ਖਡੂਰ ਸਾਹਿਬ ਹਲਕੇ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ। ਦੋ ਹਜ਼ਾਰ ਬਾਰਾਂ ਦੇ ਵਿੱਚ ਫਤਿਹਗੜ੍ਹ ਸਾਹਿਬ ਸੀਟ ਤੋਂ ਉਹ ਚੋਣ ਮੈਦਾਨ ਦੇ ਵਿੱਚ ਸੀ ਤੇ ਪੰਜਾਬ ਵਿਧਾਨ ਸਭਾ ਦੋ ਹਜ਼ਾਰ ਬਾਰਾਂ ਦੀ ਗੱਲ ਕਰ ਰਹੇ ਹਾਂ, ਜਿਸ ਦੇ ਵਿੱਚ ਉਹ ਚੋਣ ਲੜੇ ਸੀ ਤੇ ਨਮੋਸ਼ੀ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ ਸੀ। ਜਿਹੜੀਆਂ ਵੋਟਾਂ ਸਿਰਫ ਪਈਆਂ ਤਿੰਨ ਹਜ਼ਾਰ ਦੋ ਸੌ ਚੌਂਤੀ ਵੋਟਾਂ ਪਈਆਂ ਸੀ ਉਹਨਾਂ ਨੂੰ। ਉਸ ਚੋਣ ਦੇ ਵਿੱਚ ਨਮੋਸ਼ੀ ਜ਼ਰੂਰ ਦੇਖਣੀ ਪਈ ਸੀ। ਹਾਲਾਂਕਿ ਦੋ ਹਜ਼ਾਰ ਬਾਰਾਂ ਦੀਆਂ ਜਿਹੜੀਆਂ ਵਿਧਾਨ ਸਭਾ ਸੀ ਉਸ ਦੇ ਵਿੱਚ ਬੜੀ ਨਮੋਸ਼ੀ ਮਿਲੀ ਸੀ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੂਜੀ ਵਾਰ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਰਿਹਾ ਸੀ। ਸੱਤ ਦੇ ਵਿੱਚ ਵੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਣਦੀ ਹੈ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਵੀ ਉਹਨਾਂ ਦੀ ਸਰਕਾਰ ਬਣਦੀ ਹੈ ਤੇ ਬਲਜੀਤ ਸਿੰਘ ਨਾਗਰਾ ਜਿਹੜੇ ਕਿ ਕਾਂਗਰਸ ਪਾਰਟੀ ਦੇ ਸੀ ਉਹ ਜਿੱਤਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ ਖਡੂਰ ਸਾਹਿਬ ਤੋਂ। ਦੋ ਹਜ਼ਾਰ ਚੌਦਾਂ, ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ Simranjit Singh Mann ਨੇ ਜਿਹੜੇ ਉਹ ਖਡੂਰ ਸਾਹਿਬ ਤੋਂ ਲੜੇ ਸੀ ਤੇ ਚਾਰ ਲੱਖ ਚੁਰੰਜਾ ਹਜ਼ਾਰ ਨੌ ਸੌ ਨੱਬੇ ਵੋਟਾਂ ਪਈਆਂ ਸੀ। ਲਗਭਗ ਤਰਤਾਲੀ ਪੁਆਇੰਟ ਬਹੱਤਰ ਪ੍ਰਤੀਸ਼ਤ ਵੋਟਾਂ ਨੇ ਜਿਹੜੀਆਂ Simranjit Singh Mann ਲਿਜਾਣ ਦੇ ਵਿੱਚ ਕਾਮਯਾਬ ਰਹੇ ਸੀ ਤੇ ਜੇਤੂ ਕੈਂਡੀਡੇਟ ਸੀ ਰਣਜੀਤ ਸਿੰਘ ਬ੍ਰਹਮਪੁਰਾ, ਜਿਹੜੇ ਕਿ ਚਾਰ ਲੱਖ ਸਤਾਹਠ ਹਜ਼ਾਰ ਤਿੰਨ ਸੌ ਬੱਤੀ ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੇ ਸੀ ਤੇ ਚੁਤਾਲੀ ਪੁਆਇੰਟ ਇਕਾਨਵੇਂ ਪ੍ਰਤੀਸ਼ਤ ਵੋਟਾਂ ਨੇ ਜਿਹੜੀਆਂ ਉਹਨਾਂ ਨੂੰ ਪਈਆਂ ਸੀ। ਗੱਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੀਤ ਹੇਰ ਦੀ ਕਰ ਲੈਂਦੇ ਹਾਂ, ਜੋ ਕਿ ਦੋ ਵਾਰ ਵਿਧਾਇਕ ਬਣਨ ਦੇ ਵਿੱਚ ਕਾਮਯਾਬ ਰਹੇ ਆ ਤੇ ਮੌਜੂਦਾ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਆ। ਉਹਨਾਂ ਨੂੰ ਦੋ ਹਜ਼ਾਰ ਸਤਾਰਾਂ ਦੇ ਵਿੱਚ ਸੰਤਾਲੀ ਹਜ਼ਾਰ ਛੇ ਸੌ ਛੇ ਵੋਟ ਪੈਂਦੀ ਹੈ, ਯਾਨੀ ਕਿ ਪੈਂਤੀ ਪੁਆਇੰਟ ਉਣੰਜਾ ਪ੍ਰਤੀਸ਼ਤ ਵੋਟਾਂ ਨੇ ਜਿਹੜੀਆਂ ਉਹ ਲਿਜਾਣ ਦੇ ਵਿੱਚ ਕਾਮਯਾਬ ਰਹਿੰਦੇ ਆ। ਕੇਵਲ ਸਿੰਘ ਢਿੱਲੋਂ ਤੋਂ ਸਿਰਫ ਥੋੜ੍ਹਾ ਅੰਤਰ ਸੀ ਉਹਨਾਂ ਦੀਆਂ ਵੋਟਾਂ ਦੇ ਵਿੱਚ, ਪੰਤਾਲੀ ਹਜ਼ਾਰ ਇੱਕ ਸੌ ਚੁਹੱਤਰ ਵੋਟਾਂ ਨੇ ਜਿਹੜੀਆਂ ਕੇਵਲ ਸਿੰਘ ਢਿੱਲੋਂ ਨੂੰ ਪੈਂਦੀਆਂ ਨੇ ਤੇ ਮੀਤ ਹੇਰ ਨੂੰ ਸੰਤਾਲੀ ਹਜ਼ਾਰ ਛੇ ਸੌ ਛੇ ਵੋਟ ਪੈਂਦੀ ਹੈ ਤੇ ਜਿੱਤਣ ਦੇ ਵਿੱਚ ਉਹ ਕਾਮਯਾਬ ਹੁੰਦੇ ਆ। ਤੇ ਇਹ ਅੰਤਰ ਬਹੁਤ ਵੱਡਾ ਹੋ ਜਾਂਦਾ ਦੋ ਹਜ਼ਾਰ ਬਾਈ ਦੇ ਵਿੱਚ ਜਦ ਦੁਬਾਰਾ ਉਹ ਇਲੈਕਸ਼ਨ ਲੜਦੇ ਆ, ਚੌਂਹਠ ਹਜ਼ਾਰ ਅੱਠ ਸੌ ਵੋਟਾਂ ਨੇ ਜਿਹੜੀਆਂ ਉਹ ਮੀਤ ਹੇਰ ਲਿਜਾਣ ਦੇ ਵਿੱਚ ਕਾਮਯਾਬ ਰਹਿੰਦੇ ਆ। ਲਗਭਗ ਪੰਜਾਹ ਪ੍ਰਤੀਸ਼ਤ, ਉਣੰਜਾ ਪੁਆਇੰਟ ਸਤਾਈ ਪ੍ਰਤੀਸ਼ਤ ਉਹਨਾਂ ਨੂੰ ਵੋਟ ਪੈਂਦੀ ਹੈ ਬਰਨਾਲਾ ਤੋਂ।
ਕਾਂਗਰਸ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰੀਏ ਤਾਂ ਭੁਲੱਥ ਤੋਂ ਤੀਜੀ ਵਾਰ ਉਹ ਵਿਧਾਇਕ ਬਣੇ ਨੇ। ਦੋ ਹਜ਼ਾਰ ਬਾਈ ਦੇ ਵਿੱਚ ਸੈਂਤੀ ਹਜ਼ਾਰ ਦੋ ਸੌ ਚੁਰੰਜਾ ਵੋਟਾਂ ਲੈ ਕੇ ਜਾਂਦੇ ਆ ਤੇ ਇਕਤਾਲੀ ਪੁਆਇੰਟ ਪੰਦਰਾਂ ਪ੍ਰਤੀਸ਼ਤ ਵੋਟਾਂ ਨੇ ਜਿਹੜੀਆਂ ਉਹਨਾਂ ਦੇ ਹਿੱਸੇ ਆਉਂਦੀਆਂ ਨੇ। ਬੀਬੀ ਜਗੀਰ ਕੌਰ ਅਠਾਈ ਹਜ਼ਾਰ ਉਨੱਤੀ ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੇ ਤੇ ਤੀਹ ਪੁਆਇੰਟ ਛਿਆਨਵੇਂ ਲਗਭਗ ਇਕੱਤੀ ਪ੍ਰਤੀਸ਼ਤ ਵੋਟ ਹੈ ਜਿਹੜੀ ਉਹਨਾਂ ਨੂੰ ਪੈਂਦੀ। ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦਾ ਬੁਰਾ ਹਾਲ ਰਹਿੰਦਾ, ਤੇਰਾਂ ਹਜ਼ਾਰ ਛੇ ਸੌ ਬਾਰਾਂ ਰਣਜੀਤ ਸਿੰਘ ਰਾਣਾ ਨੇ ਜਿਹੜੇ ਉਹ ਲਿਜਾਣ ਦੇ ਵਿੱਚ ਕਾਮਯਾਬ ਰਹਿੰਦੇ ਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦ ਉਹ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਲੜੇ ਸੀ ਤਾਂ ਅੜਤਾਲੀ ਹਜ਼ਾਰ ਅੱਠ ਸੌ ਤਿਹੱਤਰ ਵੋਟਾਂ ਲਿਜਾਣ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਕਾਮਯਾਬ ਰਹਿੰਦੇ ਆ। ਉਣੰਜਾ ਪੁਆਇੰਟ ਨੌਂ ਯਾਨੀ ਕਿ ਲਗਭਗ ਪੰਜਾਹ ਪ੍ਰਤੀਸ਼ਤ ਵੋਟਾਂ ਸੁਖਪਾਲ ਸਿੰਘ ਖਹਿਰਾ ਨੂੰ ਪੈ ਜਾਂਦੀਆਂ ਨੇ ਜਦ ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਲੜਦੇ ਆ। ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਬੀ ਜਗੀਰ ਕੌਰ ਦੀ ਬਜਾਏ ਇਸ ਵਾਰ ਯੁਵਰਾਜ ਭੁਪਿੰਦਰ ਸਿੰਘ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ ਤੇ ਰਣਜੀਤ ਸਿੰਘ ਰਾਣਾ ਉਦੋਂ ਕਾਂਗਰਸ ਵੱਲੋਂ ਸੀ, ਜਿਹੜੇ ਕਿ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਲੜੇ ਸੀ। ਉਹਨਾਂ ਨੂੰ ਵੋਟਾਂ ਨੇ ਜਿਹੜੀਆਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਣਾਹਠ ਹਜ਼ਾਰ, ਮਾਫ ਕਰਨਾ, ਪੰਜ ਹਜ਼ਾਰ ਨੌ ਸੌ ਤੇਈ ਵੋਟਾਂ ਪੈਂਦੀਆਂ ਨੇ, ਉਣਾਹਠ ਸੌ ਤੇਈ ਵੋਟਾਂ ਲਿਜਾਣ ਦੇ ਵਿੱਚ ਉਹ ਕਾਮਯਾਬ ਰਹਿੰਦੇ ਆ। ਇਸ ਤੋਂ ਪਹਿਲਾਂ ਵੀ ਜਿਹੜੇ ਵਿਧਾਇਕ ਬਣੇ ਸੀ ਦੋ ਹਜ਼ਾਰ ਬਾਰਾਂ ਦੇ ਵਿੱਚ ਬੀਬੀ ਜਗੀਰ ਕੌਰ ਨੂੰ ਸੁਖਪਾਲ ਸਿੰਘ ਖਹਿਰਾ ਨਹੀਂ ਹਰਾ ਪਾਏ ਸੀ ਤੇ ਬੀਬੀ ਜਗੀਰ ਕੌਰ ਕੋਲੋਂ ਹਾਰ ਗਏ ਸੀ ਤੇ ਬੀਬੀ ਜਗੀਰ ਕੌਰ ਦੋ ਹਜ਼ਾਰ ਬਾਰਾਂ ਦੇ ਵਿੱਚ ਵਿਧਾਇਕ ਬਣਦੇ ਆ ਤੇ ਸੁਖਪਾਲ ਸਿੰਘ ਖਹਿਰਾ ਦੋ ਹਜ਼ਾਰ ਉਸ ਤੋਂ ਪਹਿਲਾਂ ਸੱਤ ਦੇ ਵਿੱਚ ਵਿਧਾਇਕ ਬਣਦੇ ਆ ਤੇ ਦੋ ਹਜ਼ਾਰ ਦੋ ਅਤੇ ਸਤਾਨਵੇਂ ਦੇ ਵਿੱਚ ਰਨਰ ਅਪ ਰਹਿੰਦੇ ਆ ਤੇ ਬੀਬੀ ਜਗੀਰ ਕੌਰ ਜਿੱਤ ਜਾਂਦੇ ਆ। ਗੱਲ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਇਕਬਾਲ ਸਿੰਘ ਝੁੰਦਾ ਦੀ ਕਰਦੇ ਹਾਂ, ਜਿਹੜੇ ਕਿ ਆਜ਼ਾਦ ਉਮੀਦਵਾਰ ਦੇ ਤੌਰ ਤੇ ਦੋ ਹਜ਼ਾਰ ਸੱਤ ਦੇ ਵਿੱਚ ਧੂਰੀ ਤੋਂ ਜਿੱਤਣ ਦੇ ਵਿੱਚ ਕਾਮਯਾਬ ਰਹੇ ਸੀ, ਜਿੱਥੋਂ ਕਿ ਅੱਜ ਕੱਲ੍ਹ ਖੁਦ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਜਿੱਤ ਕੇ ਆਏ ਹੋਏ ਨੇ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਦਲਵੀਰ ਗੋਲਡੀ ਜਿੱਤੇ ਸੀ, ਜੋ ਕਿ ਪਿਛਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਧੂਰੀ ਤੋਂ ਦੋ ਹਜ਼ਾਰ ਸੱਤ ਦੇ ਵਿੱਚ ਇਕਬਾਲ ਸਿੰਘ ਝੁੰਦਾ ਛੱਤੀ ਹਜ਼ਾਰ ਚਾਰ ਸੌ ਉਣਹੱਤਰ ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹਿੰਦੇ ਆ। ਉਸ ਤੋਂ ਇਲਾਵਾ ਦੋ ਹਜ਼ਾਰ ਬਾਈ ਦੀ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਮਰਗੜ੍ਹ ਤੋਂ ਚੋਣ ਮੈਦਾਨ ਦੇ ਵਿੱਚ ਹੁੰਦੇ ਆ ਤੇ ਉਹ ਤੀਜੇ ਸਥਾਨ ਤੇ ਰਹਿੰਦੇ ਆ ਤੇ ਛੱਬੀ ਹਜ਼ਾਰ ਕੁਝ ਵੋਟਾਂ ਲੈ ਕੇ ਜਾਂਦੇ ਆ ਦੋ ਹਜ਼ਾਰ ਬਾਈ ਦੇ ਵਿੱਚ। ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਜਿਹੜੇ ਹਾਲਾਤ ਨੇ ਉਹ ਚੰਗੇ ਨਹੀਂ ਰਹਿੰਦੇ ਤੇ ਇਕਬਾਲ ਸਿੰਘ ਝੁੰਦਾ ਦੂਜੇ ਸਥਾਨ ਤੇ ਰਹਿੰਦੇ ਆ ਤੇ ਉਨਤਾਲੀ ਹਜ਼ਾਰ ਇੱਕ ਸੌ ਪੰਦਰਾਂ ਯਾਨੀ ਕਿ ਵੋਟਾਂ ਬਹੁਤ ਚੰਗੀਆਂ ਪਈਆਂ ਉਹਨਾਂ ਨੂੰ, ਪਰ ਉਹ ਜਿੱਤਣ ਦੇ ਵਿੱਚ ਕਾਮਯਾਬ ਨਹੀਂ ਹੋਏ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਸੁਰਜੀਤ ਧੀਮਾਨ ਨੇ ਜਿਹੜੇ ਉਹ ਜਿੱਤ ਜਾਂਦੇ ਆ ਤੇ ਪੰਜਾਹ ਹਜ਼ਾਰ ਨੌ ਸੌ ਚੁਰਾਨਵੇਂ ਵੋਟਾਂ ਲੈ ਕੇ ਜਾਂਦੇ ਆ ਤੇ ਇਕਬਾਲ ਸਿੰਘ ਝੁੰਦਾ ਨੇ ਜਿਹੜੇ ਉਹ ਦੂਜੇ ਸਥਾਨ ਤੇ ਰਹਿੰਦੇ ਆ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਉਹ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੋਂ ਅਮਰਗੜ੍ਹ ਦੇ ਵਿੱਚ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਆ, ਅਠੱਤੀ ਹਜ਼ਾਰ ਨੌ ਸੌ ਪੰਦਰਾਂ ਵੋਟਾਂ ਲੈ ਕੇ ਜਾਂਦੇ ਆ ਤੇ ਦੋ ਹਜ਼ਾਰ ਸੱਤ ਤੋਂ ਬਾਅਦ ਦੋ ਹਜ਼ਾਰ ਬਾਰਾਂ ਦੇ ਵਿੱਚ ਲਗਾਤਾਰ ਦੂਜੀ ਵਾਰ ਵਿਧਾਇਕ ਬਣਨ ਦੇ ਵਿੱਚ ਕਾਮਯਾਬ ਹੁੰਦੇ ਆ। ਹੁਣ ਗੱਲ ਬੀਜੇਪੀ ਦੀ ਕਰ ਲੈਂਦੇ ਆ। ਬੀਜੇਪੀ ਨੇ ਅਰਵਿੰਦ ਖੰਨਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਹਾਲਾਂਕਿ ਪਹਿਲਾਂ ਚਰਚਾਵਾਂ ਸੀ ਕਿ ਕੇਵਲ ਸਿੰਘ ਢਿੱਲੋਂ ਉਹਨਾਂ ਦੇ ਉਮੀਦਵਾਰ ਹੋ ਸਕਦੇ ਆ। ਉਸ ਤੋਂ ਬਾਅਦ ਜਦ ਨਾਰਾਜ਼ਗੀ ਦੇ ਤੌਰ ਤੇ ਦੇਖਿਆ ਜਾ ਰਿਹਾ ਸੀ ਕਾਂਗਰਸ ਦੇ ਨਾਲ ਦਲਬੀਰ ਗੋਲਡੀ ਨਾਰਾਜ਼ ਚੱਲ ਰਹੇ ਸੀ, ਤਾਂ ਉਸ ਵਿਚਾਲੇ ਚਰਚਾਵਾਂ ਛਿੜੀਆਂ ਸੀ ਕਿ ਦਲਬੀਰ ਗੋਲਡੀ ਜਿਹੜੇ ਬੀਜੇਪੀ ਦੇ ਵਿੱਚ ਜਾ ਸਕਦੇ ਨੇ। ਇਸ ਗੱਲ ਦੀ ਜਾਣਕਾਰੀ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਵੀ ਦਿੱਤੀ ਸੀ ਕਿ ਜਿਹੜੇ ਖੁਦ ਅਮਿਤ ਸ਼ਾਹ ਨੇ ਉਹਨਾਂ ਨੇ ਦਲਬੀਰ ਗੋਲਡੀ ਨੂੰ ਫੋਨ ਕਰਿਆ ਤੇ ਨਿੱਜੀ ਤੌਰ ਤੇ ਕਿਹਾ ਕਿ ਤੁਸੀਂ ਬੀਜੇਪੀ ਦੇ ਵਿੱਚ ਸ਼ਾਮਲ ਹੋਵੋ। ਹਾਲਾਂਕਿ ਇਸ ਚੀਜ਼ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਤਾਂ ਗੋਲਡੀ ਜਾਂ ਅਮਿਤ ਸ਼ਾਹ ਹੀ ਦੱਸ ਸਕਦੇ ਆ, ਪਰ ਉਹਨਾਂ ਨੂੰ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਉਹਨਾਂ ਨੇ ਜ਼ਰੂਰ ਕਿਹਾ ਸੀ ਕਿ ਅਮਿਤ ਸ਼ਾਹ ਦਾ ਫੋਨ ਹੈ ਜਿਹੜਾ ਉਹ ਜ਼ਰੂਰ ਆਇਆ ਸੀ ਤੇ ਪਾਰਟੀ ਦੇ ਵਿੱਚ ਸ਼ਾਮਿਲ ਹੋਣ ਦਾ ਸੱਦਾ ਮਿਲਿਆ ਸੀ ਅਰਵਿੰਦ ਖੰਨਾ ਨੂੰ। ਪਰ ਇਸ ਸਭ ਦੇ ਬਾਵਜੂਦ ਨਾ ਹੀ ਕੇਵਲ ਸਿੰਘ ਢਿੱਲੋਂ ਚੋਣ ਮੈਦਾਨ ਦੇ ਵਿੱਚ ਨੇ ਬੀਜੇਪੀ ਵੱਲੋਂ, ਦਲਬੀਰ ਗੋਲਡੀ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਜਾ ਚੁੱਕੇ ਨੇ ਤੇ ਹੁਣ ਅਰਵਿੰਦ ਖੰਨਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਤੇ ਦੋ ਹਜ਼ਾਰ ਬਾਈ ਦੇ ਵਿੱਚ ਵੀ ਅਰਵਿੰਦ ਖੰਨਾ ਨੇ ਜਿਹੜੇ ਉਹ ਬੀਜੇਪੀ ਵੱਲੋਂ ਲੜ ਚੁੱਕੇ ਨੇ ਤੇ ਤੇਰਾਂ ਹਜ਼ਾਰ ਸੱਤ ਸੌ ਪੈਂਹਠ ਵੋਟਾਂ ਲੈ ਕੇ ਗਏ ਸੀ, ਜਦ ਨਰਿੰਦਰ ਕੌਰ ਭਰਾ ਚੁਹੱਤਰ ਹਜ਼ਾਰ ਤੋਂ ਵੱਧ ਵੋਟਾਂ ਲੈ ਕੇ ਜਾਂਦੇ ਆ ਤੇ ਵਿਜੇਂਦਰ ਸਿੰਗਲਾ ਅਠੱਤੀ ਹਜ਼ਾਰ ਚਾਰ ਸੌ ਇੱਕੀ ਵੋਟਾਂ ਤੱਕ ਹੀ ਸੀਮਤ ਰਹਿ ਜਾਂਦੇ ਆ। ਬਹੁਤ ਵੱਡਾ ਅੰਤਰ ਵਿਧਾਨ ਸਭਾ ਸੀਟ ਦੇ ਤੌਰ ਤੇ ਦੇਖਿਆ ਜਾਵੇ ਤਾਂ। ਦੋ ਹਜ਼ਾਰ ਬਾਰਾਂ ਦੇ ਵਿੱਚ ਧੂਰੀ ਤੋਂ ਉਹ ਵਿਧਾਇਕ ਬਣਦੇ ਆ, ਇਕਵੰਜਾ ਹਜ਼ਾਰ ਪੰਜ ਸੌ ਛੱਤੀ ਵੋਟਾਂ ਲੈ ਕੇ ਜਾਂਦੇ ਆ, ਪਰ ਇੱਥੇ ਉਹ ਬੀਜੇਪੀ ਵੱਲੋਂ ਨਹੀਂ ਸਗੋਂ ਕਾਂਗਰਸ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਸੀ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਵਿਧਾਇਕ ਬਣਦੇ ਆ, ਸਤਾਰਾਂ ਦੇ ਵਿੱਚ ਗੋਲਡੀ ਅਤੇ ਬਾਈ ਦੇ ਵਿੱਚ ਖੁਦ ਮੁੱਖ ਮੰਤਰੀ ਭਗਵੰਤ ਮਾਨ ਇੱਥੋਂ ਚੋਣ ਜਿੱਤਦੇ ਆ ਤੇ ਸੱਤ ਦੇ ਵਿੱਚ ਇਕਬਾਲ ਸਿੰਘ ਝੁੰਦਾ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੇ। ਤਾਂ ਇੱਕ ਤਰੀਕੇ ਦੇ ਨਾਲ ਧੂਰੀ ਹਲਕਾ ਜਿਹੜਾ ਉਹ ਖਾਸ ਭੂਮਿਕਾ ਇਸ ਇਲੈਕਸ਼ਨ ਦੇ ਵਿੱਚ ਨਿਭਾਉਣ ਜਾ ਰਿਹਾ, ਕਿਉਂਕਿ ਭਗਵੰਤ ਮਾਨ ਆਮ ਆਦਮੀ ਪਾਰਟੀ ਵੱਲੋਂ ਜਿੱਤੇ ਆ, ਸਤਾਰਾਂ ਦੇ ਵਿੱਚ ਗੋਲਡੀ ਜਿਹੜੇ ਕਿ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਤੇ ਅਰਵਿੰਦ ਖੰਨਾ ਬੀਜੇਪੀ ਵੱਲੋਂ ਇਸ ਵਾਰ ਚੋਣ ਮੈਦਾਨ ਦੇ ਵਿੱਚ ਨੇ ਤੇ ਧੂਰੀ ਤੋਂ ਉਹ ਵਿਧਾਇਕ ਰਹੇ ਆ। ਦੋ ਹਜ਼ਾਰ ਦੋ ਦੇ ਵਿੱਚ ਸੰਗਰੂਰ ਤੋਂ ਵਿਧਾਇਕ ਬਣਨ ਦੇ ਵਿੱਚ ਕਾਮਯਾਬ ਰਹਿੰਦੇ ਆ ਤੇ ਬਿਆਲੀ ਹਜ਼ਾਰ ਤਿੰਨ ਸੌ ਉਨਤਾਲੀ ਵੋਟਾਂ ਨੇ ਜਿਹੜੀਆਂ ਉਹ ਲੈ ਕੇ ਜਾਂਦੇ ਆ ਤੇ ਵਿਧਾਇਕ ਬਣਦੇ ਆ। ਚੁਤਾਲੀ ਪੁਆਇੰਟ ਦੋ ਪ੍ਰਤੀਸ਼ਤ ਵੋਟਾਂ ਉਹਨਾਂ ਨੂੰ ਪੈਂਦੀਆਂ ਨੇ। ਇਸ ਵਾਰ ਵੀ ਉਹ ਕਾਂਗਰਸ ਦੀ ਟਿਕਟ ਤੋਂ ਚੋਣ ਮੈਦਾਨ ਦੇ ਵਿੱਚ ਉਤਰੇ ਸੀ ਤੇ ਦੋ ਹਜ਼ਾਰ ਚਾਰ, ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਕਿ ਦੋ ਹਜ਼ਾਰ ਚਾਰ ਦੇ ਵਿੱਚ ਉਹਨਾਂ ਨੇ ਚੰਗੀ ਟੱਕਰ ਸੁਖਦੇਵ ਸਿੰਘ ਢੀਂਡਸਾ ਨੂੰ ਦਿੱਤੀ ਸੀ। ਦੋ ਲੱਖ ਉਨਾਹਠ ਹਜ਼ਾਰ ਪੰਜ ਸੌ ਇਕਵੰਜਾ ਵੋਟਾਂ ਲਿਜਾਣ ਦੇ ਵਿੱਚ ਅਰਵਿੰਦ ਖੰਨਾ ਨੇ ਜਿਹੜੇ ਉਹ ਕਾਮਯਾਬ ਹੋਏ ਸੀ। ਹੁਣ ਉਹਨਾਂ ਉਮੀਦਵਾਰਾਂ ਦੀ ਗੱਲ ਕਰ ਲੈਂਦੇ ਹਾਂ ਜਿਹੜੇ ਉਮੀਦਵਾਰ ਇਸ ਵਾਰ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ ਤੇ ਜਿੱਤਣ ਦੇ ਦਾਅਵੇਦਾਰ ਮੰਨੇ ਜਾ ਰਹੇ ਨੇ। ਉਹਨਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਵੱਲੋਂ ਮੀਤ ਹੇਰ ਇਸ ਚੋਣ ਦੇ ਵਿੱਚ ਜਿੱਤ ਸਕਦੇ ਆ, ਜਾਂ ਤਾਂ ਉਹ ਜਿੱਤਣ ਜਾ ਰਹੇ ਆ ਜਾਂ ਰਨਰ ਅਪ ਰਹਿਣਗੇ। ਮੀਤ ਹੇਰ ਦਾ ਪਹਿਲਾ ਜਾਂ ਦੂਜਾ ਸਥਾਨ ਪੱਕਾ ਮੰਨਿਆ ਜਾ ਰਿਹਾ। ਇਹ ਤੁਹਾਨੂੰ ਜੋ ਗਰਾਊਂਡ ਰਿਪੋਰਟਸ ਆ ਰਹੀਆਂ ਨੇ ਤੇ ਪਿਛਲੇ ਅੰਕੜੇ ਕੀ ਕਹਿੰਦੇ ਨੇ ਤੇ ਮੌਜੂਦਾ ਸਥਿਤੀ ਕੀ ਹੈ ਸੰਗਰੂਰ ਦੇ ਵਿੱਚ, ਤਾਜ਼ਾ ਸਮੀਕਰਨ ਦੇ ਆਧਾਰ ਤੇ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਕਿ ਮੀਤ ਹੇਅਰ ਨੇ ਜਿਹੜੇ ਉਹ ਜਾਂ ਤਾਂ ਜਿੱਤਣ ਜਾ ਰਹੇ ਆ ਜਾਂ ਦੂਜੇ ਨੰਬਰ ਤੇ ਰਹਿਣਗੇ। ਹਾਲਾਂਕਿ ਇਹ ਨਤੀਜੇ ਤੈਅ ਲੋਕਾਂ ਨੇ ਕਰਨੇ ਆ, ਜੋ ਸੰਗਤ ਚਾਹੇਗੀ, ਜਿਸ ਤਰ੍ਹਾਂ ਕਿਉਂਕਿ ਰਾਤੋਂ ਰਾਤ ਹਾਲਾਤ ਬਣ ਜਾਂਦੇ ਆ। ਜਿਸ ਤਰ੍ਹਾਂ ਪਿਛਲੀ ਵਾਰ ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਮੁਕਾਬਲਾ ਚੱਲਿਆ ਸੀ, ਉਸੇ ਤਰ੍ਹਾਂ ਦੇ ਹਾਲਾਤ ਇਸ ਵਾਰ ਵੀ ਮੰਨੇ ਜਾ ਰਹੇ ਨੇ ਕਿ ਮੀਤ ਹੇਅਰ ਅਤੇ ਸਿਮਰਨਜੀਤ ਸਿੰਘ ਮਾਨ ਦੇ ਵਿਚਕਾਰ ਮੁਕਾਬਲਾ ਹੋਣਾ ਤੇ ਉਹਨਾਂ ਦੇ ਵਿੱਚੋਂ ਹੀ ਇੱਕ ਬੰਦੇ ਨੇ ਜਿਹੜੀ ਜਿੱਤ ਹਾਸਲ ਕਰਨੀ ਆ। ਮੀਤ ਹੇਅਰ ਪਹਿਲੇ ਨੰਬਰ ਜਾਂ ਦੂਜੇ ਨੰਬਰ ਤੇ ਜ਼ਰੂਰ ਆਉਣਗੇ। ਉਸ ਤੋਂ ਇਲਾਵਾ ਸੁਖਪਾਲ ਸਿੰਘ ਖਹਿਰਾ ਵੀ ਜਿਹੜੀ ਚੰਗੀ ਪੰਥਕ ਵੋਟ ਹੈ ਉਹ ਲਿਜਾ ਸਕਦੇ ਨੇ ਤੇ ਪੰਜਾਬ ਦਾ ਫੇਸ ਨੇ ਤੇ ਪੰਜਾਬ ਭਰ ਦੇ ਵਿੱਚ ਇਕੱਲੇ ਸੰਗਰੂਰ ਹੀ ਨਹੀਂ ਜਾਂ ਭੁਲਾਤੀ ਨਹੀਂ, ਸਗੋਂ ਪੰਜਾਬ ਭਰ ਦੇ ਵਿੱਚ ਉਹਨਾਂ ਨੂੰ ਪਹਿਚਾਣਿਆ ਜਾਂਦਾ ਤੇ ਵੱਡੇ ਲੀਡਰ ਦੇ ਤੌਰ ਤੇ ਜਾਣੇ ਜਾਂਦੇ ਨੇ, ਤਾਂ ਉਸ ਦਾ ਫਾਇਦਾ ਅਤੇ ਜਿਹੜੀ ਕਾਡਰ ਵੋਟ ਹੈ ਕਾਂਗਰਸ ਦੇ ਹੱਕ ਦੇ ਵਿੱਚ ਭੁਗਤ ਜਾਂਦੀ ਹੈ, ਤਾਂ ਕਿਤੇ ਨਾ ਕਿਤੇ ਵੱਡਾ ਉਲਟਫੇਰ ਵੀ ਸੰਗਰੂਰ ਦੇ ਵਿੱਚ ਹੋ ਸਕਦਾ। ਹਾਲਾਂਕਿ ਪਿਛਲੀ ਬਾਈ ਇਲੈਕਸ਼ਨ ਦੇ ਵਿੱਚ ਕਾਂਗਰਸ ਨੂੰ ਇਹੀ ਨੁਕਸਾਨ ਹੋਇਆ ਸੀ ਕਿ ਜਿਹੜੀ ਉਹਨਾਂ ਦੀ ਕਾਡਰ ਵੋਟ ਸੀ ਉਹ ਨਹੀਂ ਪਈ, ਨਾ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਨਾ ਹੀ ਕਾਂਗਰਸ ਪਾਰਟੀ ਨੂੰ ਪਈ ਤੇ ਨਾ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਪਈ, ਤੇ ਸਾਰੀ ਵੋਟ ਬੈਂਕ ਕਨਵਰਟ ਹੋ ਗਈ ਸੀ ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ। ਜੇਕਰ ਹੁਣ ਵੀ ਸਿਮਰਨਜੀਤ ਸਿੰਘ ਮਾਨ ਨੇ ਜਿੱਤਣਾ ਤਾਂ ਜਿਹੜੀ ਅਕਾਲੀ ਦਲ ਦੀ ਪੱਕੀ ਵੋਟ ਬੈਂਕ ਹੈ ਅਤੇ ਕਾਂਗਰਸ ਦੀ ਪੱਕੀ ਪੱਕੀ ਵੋਟ ਬੈਂਕ ਹੈ ਉਸ ਨੂੰ ਤੋੜਨਾ ਪੈਣਾ। ਪਰ ਜੋ ਰਿਪੋਰਟਸ ਆ ਰਹੀਆਂ ਨੇ ਉਹਨਾਂ ਦੇ ਆਧਾਰ ਤੇ ਮੀਤ ਹੇਅਰ ਪਹਿਲੇ ਜਾਂ ਦੂਜੇ ਸਥਾਨ ਤੇ ਰਹਿ ਸਕਦੇ ਨੇ। ਤੁਹਾਨੂੰ ਕੀ ਲੱਗਦਾ ਹੈ? ਜੇਕਰ ਤੁਸੀਂ ਸੰਗਰੂਰ ਨਾਲ ਸੰਬੰਧਿਤ ਹੋ ਤਾਂ ਤੁਸੀਂ ਜ਼ਰੂਰ ਦੱਸਣਾ ਕਿ ਤੁਸੀਂ ਕਿਹੜੇ ਉਮੀਦਵਾਰ ਦੀ ਸਪੋਰਟ ਕਰ ਰਹੇ ਹੋ। ਤੁਹਾਨੂੰ ਕੀ ਲੱਗਦਾ ਕਿਹੜੀ ਪਾਰਟੀ ਦਾ ਕਿਹੜਾ ਉਮੀਦਵਾਰ ਜਿੱਤਣ?